ਮਨ ਦੇ ਵਿੱਚੋਂ ਜਦੋਂ ਭਟਕਣਾ ਖਤਮ ਹੋ ਗਈ, ਵਿਕਾਰ, ਮੋਹ, ਮਾਇਆ, ਇਹ ਜਦੋਂ ਦੂਰ ਹੋ ਗਏ ਤੇ ਸਹਿਜੇ ਮਨ ਜਿਹੜਾ ਉਹ ਸਾਡਾ ਨਾਮ ਬਾਣੀ ਨਾਲ ਜੁੜ ਜਾਏਗਾ, ਬੰਦਗੀ ਨਾਲ ਜੁੜ ਜਾਏਗਾ। ਜਦੋਂ ਤੱਕ ਮਨ ਦੇ ਕੋਲ ਭਟਕਣਾ ਹੈ, ਜਦੋਂ ਤੱਕ ਮਨ ਵਿਕਾਰਾਂ 'ਚ, ਮਾਇਆ ਦੇ ਵਿੱਚ ਹੈ, ਉਦੋਂ ਤੱਕ ਮਨ ਦਾ ਨਾਮ ਬਾਣੀ ਨਾਲ ਜੁੜਨਾ ਬਹੁਤ ਔਖਾ ਹੈ, ਨਹੀਂ ਜੁੜ ਸਕਦਾ ਇਹ। ਪਰ ਜਦੋਂ ਮਨ ਦੇ ਵਿੱਚੋਂ ਭਟਕਣਾ ਖਤਮ ਹੋ ਗਈ, ਭਰਮ ਖਤਮ ਹੋ ਗਏ, ਵਿਕਾਰ ਦੂਰ ਹੋ ਗਏ, ਸਾਹਿਬ ਕਹਿੰਦੇ ਇਹੀਓ ਮਨ ਸਹਿਜੇ ਨਾਮ ਤੇ ਬਾਣੀ ਨਾਲ ਜੁੜ ਜਾਏਗਾ। ਪਰ ਹੁਣ ਇਹ ਕਾਰਨ ਬੜਾ ਵੱਡਾ ਹੈ ਵੀ ਮਨ ਦੀ ਭਟਕਣਾ ਦੂਰ ਕਰਨੀ ਬੜੀ ਔਖੀ ਹੈ। ਜੀਵਨ ਚੋਂ ਵਿਕਾਰ, ਨਿੰਦਿਆ, ਕ੍ਰੋਧ, ਹੰਕਾਰ ਨੂੰ ਦੂਰ ਕਰਨਾ ਬੜਾ ਔਖਾ ਹੈ। ਮਨ ਦੇ ਵਿੱਚੋਂ ਭਟਕਣਾ ਨੂੰ ਦੂਰ ਕਰਨ ਲਈ ਸਾਨੂੰ ਗੁਰੂ ਦੀ ਸਹਾਇਤਾ ਲੈਣੀ ਪਏਗੀ, ਸਾਨੂੰ ਗੁਰਬਾਣੀ ਨਾਲ ਜੁੜਨਾ ਪਏਗਾ, ਗੁਰਬਾਣੀ ਨੂੰ ਵਿਚਾਰਨਾ ਪਏਗਾ, ਗੁਰਬਾਣੀ ਨੂੰ ਸਮਝਣਾ ਪਏਗਾ। ਇਸ ਭਟਕਣਾ ਨੂੰ ਅਸੀਂ ਦੂਰ ਕਰਨਾ ਚਾਹੁੰਦੇ ਹਾਂ, ਮਨ 'ਚ ਪਈ ਹੋਈ ਵਿਕਾਰਾਂ ਦੀ ਮੈਲ ਨੂੰ, ਮੋਹ ਮਾਇਆ ਨੂੰ ਦੂਰ ਕਰਨਾ, ਤੇ ਫਿਰ ਸਾਨੂੰ ਗੁਰੂ ਦਾ ਸਹਾਰਾ ਲੈਣਾ ਪਵੇਗਾ। ਗੁਰੂ ਅਮਰਦਾਸ ਪਾਤਸ਼ਾਹ ਜੀ ਮਹਾਰਾਜ ਜੀ ਦੇ ਬੜੇ ਪਿਆਰੇ ਬਚਨ। ਸਾਹਿਬ ਜੀ ਕਹਿੰਦੇ, ਗੁਰ ਪੂਰੈ ਹਰ ਨਾਮ ਦਿੜਾਇਆ, ਤਿਨ ਵਿੱਚੋਂ ਭਰਮ ਚੁਕਾਇਆ। ਕਹਿੰਦੇ ਗੁਰੂ ਨੇ ਜਿਸ ਮਨੁੱਖ ਦੇ ਹਿਰਦੇ ਦੇ ਵਿੱਚ ਨਾਮ ਨੂੰ ਪੱਕਾ ਕੀਤਾ, ਉਹਨਾਂ ਦੇ ਜੀਵਨ ਚੋਂ ਭਰਮ, ਭੁਲੇਖੇ, ਭਟਕਣਾ ਦੂਰ ਹੋ ਗਈ। ਹੁਣ ਸ਼ਬਦ ਸਾਹਿਬ ਜੀ ਨੇ ਵਰਤਿਆ ਹੈ ਦਿੜਾਇਆ। ਦਿੜਾਇਆ ਦਾ ਭਾਵ ਕੀ ਹੈ? ਪੱਕਾ ਕਰਨਾ। ਕੋਈ ਵੀ ਚੀਜ਼ ਨੂੰ ਜੇ ਤੁਸੀਂ ਪੱਕਾ ਕਰਨਾ ਚਾਹੁੰਦੇ ਹੋ ਤਾਂ ਉਹਦੇ ਲਈ ਤੁਹਾਡੇ ਕੋਲ ਅਭਿਆਸ ਦਾ ਹੋਣਾ ਬੜਾ ਜ਼ਰੂਰੀ ਹੈ। ਜੇ ਅਭਿਆਸ ਹੈ ਤਾਂ ਉਸ ਚੀਜ਼ ਨੂੰ ਤੁਸੀਂ ਪੱਕਾ ਕਰ ਲਓਗੇ। ਦਿੜਾਇਆ ਦਾ ਭਾਵ ਇੱਥੇ ਹੀ ਹੋਣਾ, ਕਿਸੇ ਚੀਜ਼ ਨੂੰ ਦ੍ਰਿੜ ਦ੍ਰਿੜ ਕੇ, ਵਾਰ-ਵਾਰ ਜਪ ਜਪ ਕੇ ਪੱਕਾ ਕਰ ਲੈਣਾ। ਹੁਣ ਕਿਸੇ ਵੀ ਚੀਜ਼ ਨੂੰ ਜੇ ਤੁਸੀਂ ਪੱਕਾ ਕਰਨਾ ਚਾਹੁੰਦੇ ਹੋ ਤਾਂ ਤੁਹਾਡੇ ਕੋਲ ਉਹਦਾ ਅਭਿਆਸ ਦਾ ਹੋਣਾ ਬੜਾ ਜ਼ਰੂਰੀ ਹੈ। ਅਭਿਆਸ ਦਾ ਕੋਲ ਹੋਣਾ ਬੜਾ ਜ਼ਰੂਰੀ ਹੈ। ਕੋਈ ਵੀ ਚੀਜ਼ ਤੁਸੀਂ ਸਿੱਖਣਾ ਚਾਹੁੰਦੇ ਹੋ, ਕੋਈ ਵੀ ਚੀਜ਼ ਤੁਸੀਂ ਪ੍ਰਾਪਤ ਕਰਨਾ ਚਾਹੁੰਦੇ ਹੋ, ਤਾਂ ਤੁਹਾਡੇ ਕੋਲ ਅਭਿਆਸ ਦਾ ਹੋਣਾ ਜ਼ਰੂਰੀ ਹੈ। ਜੇ ਅਭਿਆਸ ਨਹੀਂ ਤਾਂ ਤੁਸੀਂ ਉਹ ਚੀਜ਼ ਸਿੱਖ ਵੀ ਨਹੀਂ ਸਕਦੇ ਤੇ ਪ੍ਰਾਪਤ ਵੀ ਨਹੀਂ ਕਰ ਸਕਦੇ ਤੁਸੀਂ। ਅਭਿਆਸ ਹੈ ਤਾਂ ਤੁਸੀਂ ਸਿੱਖ ਲਓਗੇ ਤੇ ਉਸ ਚੀਜ਼ ਨੂੰ ਪੱਕਾ ਵੀ ਕਰ ਲਓਗੇ।
ਹੁਣ ਇੱਥੇ ਸਾਹਿਬ ਜੀ ਕਹਿੰਦੇ, ਜੇ ਨਾਮ ਨੂੰ ਪੱਕਾ ਕਰਨਾ ਹੈ ਤਾਂ ਫਿਰ ਤੇਰੇ ਕੋਲ ਅਭਿਆਸ ਦਾ ਹੋਣਾ ਜ਼ਰੂਰੀ ਹੈ, ਕਿਉਂਕਿ ਨਾਮ ਅੰਦਰ ਪੱਕਾ ਹੋਏਗਾ ਤੇ ਤੇਰਾ ਭਰਮ ਤੇ ਭਟਕਣਾ ਖਤਮ ਹੋਵੇਗੀ, ਭਰਮ ਅੰਦਰੋਂ ਦੂਰ ਹੋਵੇਗਾ। ਤੇ ਨਾਮ ਨੂੰ ਪੱਕਾ ਕਰਨ ਦੇ ਲਈ, ਗੁਰਬਾਣੀ ਨੂੰ ਜੀਵਨ 'ਚ ਪੱਕਾ ਕਰਨ ਲਈ ਤੇਰੇ ਕੋਲ ਅਭਿਆਸ ਦਾ ਹੋਣਾ ਬੜਾ ਜ਼ਰੂਰੀ ਹੈ, ਜਿਹਨੂੰ ਸਾਹਿਬ ਜੀ ਨੇ ਆਖਿਆ ਏ ਨਿਤਨੇਮ। ਨਿਤਨੇਮ ਦਾ ਭਾਵ ਵੀ ਤਾਂ ਅਭਿਆਸ ਹੀ ਹੈ। ਨਿਤਨੇਮ ਦਾ ਭਾਵ ਕੀ ਹੈ? ਉਹ ਨੇਮ ਜਿਹੜਾ ਨਿਰੰਤਰ ਚੱਲੇ, ਬਿਨਾਂ ਨਾਗੇ ਤੋਂ ਚੱਲਣ ਵਾਲਾ ਇੱਕ ਨੇਮ ਹੈ, ਹਰ ਰੋਜ਼ ਚੱਲਣ ਵਾਲਾ ਇੱਕ ਨੇਮ ਹੈ। ਜਾਂ ਆਪਾਂ ਸੌਖੇ ਜਿਹੇ ਸ਼ਬਦ ਵਰਤ ਲਈਏ ਵੀ ਨਿਤਨੇਮ ਦੇ ਅਸੀਂ ਪੱਕੇ ਹੋ ਜਾਈਏ। ਜੋ ਵੀ ਨੇਮ ਅਸੀਂ ਬਣਾਇਆ ਹੈ ਨਾ, ਜਾਂ ਜੋ ਵੀ ਸਾਨੂੰ ਪੰਥਕ ਵੱਲੋਂ ਨੇਮ ਦਿੱਤਾ ਗਿਆ ਜਾਂ ਗੁਰੂ ਵੱਲੋਂ ਸਾਨੂੰ ਨੇਮ ਦਿੱਤਾ ਗਿਆ, ਉਸ ਨੇਮ ਨੂੰ ਜੇ ਅਸੀਂ ਪੱਕਾ ਕਰ ਲੈਂਦੇ ਹਾਂ ਤੇ ਸਾਹਿਬ ਜੀ ਕਹਿੰਦੇ ਇਹ ਤੇਰਾ ਇੱਕ ਅਭਿਆਸ ਹੈ, ਤੇ ਇਸ ਅਭਿਆਸ ਦੇ ਨਾਲ ਹੀ ਨਾਮ ਪੱਕਾ ਹੋਵੇਗਾ ਜੀਵਨ 'ਚ, ਗੁਰਬਾਣੀ ਦ੍ਰਿੜ ਹੋਵੇਗੀ ਤੇਰੇ ਜੀਵਨ 'ਚ। ਅਭਿਆਸ ਹੋਣਾ ਜ਼ਰੂਰੀ ਹੈ, ਨੇਮ ਦਾ ਪੱਕਾ ਹੋਣਾ ਜ਼ਰੂਰੀ ਹੈ, ਨਿਤਨੇਮ ਦਾ ਪੱਕਾ ਹੋਣਾ ਜ਼ਰੂਰੀ ਹੈ। ਇਹ ਨਹੀਂ ਵੀ ਅਸੀਂ 10-15 ਦਿਨ ਨੇਮ ਬਣਾਇਆ, ਫਿਰ ਛੱਡਤਾ, ਫਿਰ 2 ਮਹੀਨਿਆਂ ਬਾਅਦ ਚੇਤੇ ਆ ਗਿਆ ਜੀ, ਫਿਰ ਸ਼ੁਰੂ ਕਰ ਦੇਣੇ। ਨਹੀਂ, ਮੈਂ ਫਿਰ ਬੇਨਤੀ ਕਰ ਦੇਣਾ, ਕੋਈ ਵੀ ਚੀਜ਼ ਸਿੱਖਣਾ ਚਾਹੁੰਦੇ ਆ ਵੀ ਜੇ 10-15 ਦਿਨ ਗਏ, ਫਿਰ ਚੋਂ 2 ਮਹੀਨੇ ਫਿਰ ਨਹੀਂ ਗਏ, ਅਭਿਆਸ ਛੱਡ ਦਿੱਤਾ, ਤੇ ਉਹ ਚੀਜ਼ ਥੋੜ੍ਹਾ ਸਿੱਖ ਪਾਵਾਂਗੇ ਅਸੀਂ। ਉਹ ਜਿਹੜੇ 2 ਮਹੀਨੇ ਅਸੀਂ ਵਿੱਚੋਂ ਛੱਡੀ ਰੱਖਿਆ, ਉਹਦੇ ਕਰਕੇ ਉਹ ਜਿਹੜਾ ਸਿੱਖਿਆ ਉਹ ਵੀ ਭੁੱਲ ਜਾਵਾਂਗੇ ਅਸੀਂ, ਉਹ ਵੀ ਨਿਕਲ ਜਾਏਗਾ। ਜਾਂ ਜੋ ਵੀ ਚੀਜ਼ ਅਸੀਂ ਸਿੱਖੀ, ਉਹਨੂੰ ਨਿਰੰਤਰ ਅਭਿਆਸ ਦੇ ਤੌਰ ਤੇ ਚਲਾਵਾਂਗੇ ਤੇ ਉਹ ਪੱਕੀ ਬਣੀ ਰਹੇਗੀ ਸਾਡੇ ਜੀਵਨ ਦੇ ਅੰਦਰ। ਐਸਾ ਨਹੀਂ ਕਰਨਾ ਆਪਾਂ ਵੀ 15 ਕੁ ਦਿਨ ਨੇਮ ਬਣਾਇਆ, ਫਿਰ 2-3 ਮਹੀਨੇ ਛੱਡਤਾ, ਫਿਰ 2 ਕੁ ਮਹੀਨਿਆਂ ਬਾਅਦ ਫਿਰ ਚੇਤੇ ਆ ਗਿਆ, ਫਿਰ ਅਸੀਂ ਬਣਾ ਲਿਆ। ਨਹੀਂ, ਤੁਸੀਂ ਗੁਰਬਾਣੀ ਨੂੰ ਪੜ੍ਹੋਗੇ ਨਾ, ਗੁਰੂ ਰਾਮਦਾਸ ਪਾਤਸ਼ਾਹ ਜੀ ਮਹਾਰਾਜ ਜੀ ਦੇ ਬੜੇ ਪਿਆਰੇ ਬਚਨ, ਉਹਨਾਂ ਨੇ ਦੱਸਿਆ ਵੀ ਇਹ ਨੇਮ ਹੋਣਾ ਜ਼ਰੂਰੀ ਹੈ। ਝੱਖੜ ਝਾਕੀ ਮੀਂਹ ਬਰਸੈ, ਭੀ ਗੁਰ ਦੇਖਣ ਜਾਈ। ਨਿਤਨੇਮ ਦੇ ਪੱਕੇ। ਝੱਖੜ, ਮੀਂਹ, ਤੂਫਾਨ, ਸਾਹਿਬ ਜੀ ਕਹਿੰਦੇ ਮੈਂ ਆਪਣੇ ਪਿੰਡੇ ਤੇ ਹੰਢਾ ਲਾਂਗਾ, ਪਰ ਗੁਰੂ ਕੋਲ ਜ਼ਰੂਰ ਜਾਵਾਂਗਾ। ਇਹਦਾ ਭਾਵ ਕੀ ਹੈ? ਨੇਮ ਦੇ ਪੱਕੇ। ਉਹ ਸਿਆਣੇ ਆਖਦੇ, ਮੈਂ ਸੁਣ ਰਿਹਾ ਸੀ ਵੀ ਦੋ ਮਨੁੱਖ ਗੁਰਦੁਆਰੇ ਆਉਂਦੇ, ਇੱਕ ਮੱਥਾ ਟੇਕਦਾ ਤੇ ਇੱਕ ਵੱਟੇ ਮਾਰ ਕੇ ਜਾਂਦਾ।
ਮੀਂਹ ਆਇਆ, ਝੱਖੜ ਆਇਆ, ਜਿਹੜਾ ਮੱਥਾ ਟੇਕ ਕੇ ਆਉਂਦੇ ਉਹਨੇ ਕਹਿਤਾ ਵੀ ਫਿਰ ਜਾਵਾਂਗੇ, ਪਰ ਵੱਟਾ ਮਾਰਨ ਵਾਲਾ ਆ ਗਿਆ। ਸਾਹਿਬ ਉਹਦੇ ਤੋਂ ਖੁਸ਼ ਹੋ ਗਏ ਵੀ ਨੇਮ ਦਾ ਤਾਂ ਪੱਕਾ ਹੈ ਨਾ। ਚਾਹੇ ਵੱਟਾ ਮਾਰਨ ਆਉਂਦਾ ਸੀ, ਪਰ ਨੇਮ ਦਾ ਪੱਕਾ ਸੀ ਆਪਣਾ, ਨੇਮ ਨਹੀਂ ਛੱਡਿਆ ਇਹਨੇ। ਅਸੀਂ ਆਪਣੇ ਨੇਮ ਦੇ ਪੱਕੇ ਹੋਈਏ ਨਾ, ਨਿਤ ਨੇਮ ਦੇ ਪੱਕੇ ਹੋਣਾ ਬੜਾ ਜ਼ਰੂਰੀ ਹੈ। ਹੁਣ ਇਹ ਅਭਿਆਸ ਦਾ ਹੀ ਹੈ ਨਾ, ਨਿਤ ਨੇਮ ਦਾ ਪੱਕਾ ਹੋਣਾ ਹੀ ਹੈ ਨਾ ਵੀ ਝੱਖੜ ਝਾਗੀ ਮੀਂਹ ਬਰਸੈ ਭੀ ਗੁਰ ਦੇਖਣ ਜਾਈ, ਸਮੁੰਦ ਸਾਗਰ ਹੋਵੈ ਬਹੁ ਖਾਰਾ, ਗੁਰਸਿੱਖ ਲੰਘ ਗੁਰ ਪੈ ਜਾਈ। ਭਾਵੇਂ ਸਮੁੰਦਰ ਜਿੰਨਾ ਮਰਜ਼ੀ ਵੱਡਾ ਹੋਵੇ, ਅੱਤ ਦਾ ਖਾਰਾ ਹੋਵੇ, ਪਰ ਜਿਹੜੇ ਨੇਮ ਦੇ ਪੱਕੇ ਹੈ ਨਾ, ਸਾਹਿਬ ਕਹਿੰਦੇ ਉਹ ਗੁਰਸਿੱਖ ਇਹ ਸਮੁੰਦਰਾਂ ਨੂੰ ਪਾਰ ਕਰਕੇ ਵੀ ਗੁਰੂ ਕੋਲ ਪਹੁੰਚਦੇ ਨੇ। ਸਾਡੀ ਗਲੀ 'ਚ ਥੋੜ੍ਹਾ ਚਿੱਕੜ ਹੋ ਜੇ, ਅਸੀਂ ਹਫ਼ਤਾ ਨਹੀਂ ਆਉਂਦੇ, ਛੱਡ ਕੋਈ ਗੱਲ ਨਹੀਂ, ਫਿਰ ਜਾਂਦੇ ਰਹਾਂਗੇ। ਮੈਂ ਬੇਨਤੀ ਕਰ ਰਿਹਾ ਅਭਿਆਸ ਦੀ, ਅਭਿਆਸ ਨਹੀਂ ਟੁੱਟਣਾ ਚਾਹੀਦਾ ਸਾਡਾ। ਜੇ ਅਸੀਂ ਨੇਮ ਨੂੰ, ਗੁਰਬਾਣੀ ਨੂੰ ਜੀਵਨ 'ਚ ਪੱਕਾ ਕਰਨਾ ਚਾਹੁੰਦੇ ਹਾਂ ਤਾਂ ਜੇ ਨਾਮ ਪੱਕਾ ਹੋਏਗਾ ਤੇ ਅੰਦਰੋਂ ਭਰਮ ਖਤਮ ਹੋਣਗੇ ਨਾ। ਗੁਰੂ ਦਾ ਸ਼ਬਦ ਅੰਦਰ ਟਿਕੇਗਾ ਤੇ ਫਿਰ ਅੰਦਰੋਂ ਭਰਮ ਤੇ ਭੁਲੇਖੇ ਦੂਰ ਹੋਣਗੇ। ਗੁਰਸਿੱਖ ਲੰਘ ਗੁਰ ਪੈ ਜਾਈ, ਜਿਉ ਪ੍ਰਾਣੀ ਜਲ ਬਿਨ ਮਰਤਾ, ਤਿਉ ਸਿੱਖ ਗੁਰ ਬਿਨ ਮਰ ਜਾਈ। ਪ੍ਰੇਮ ਹੈ, ਪਿਆਰ ਹੈ ਤੇ ਪ੍ਰੀਤ ਹੈ ਵੀ ਮੈਂ ਅਭਿਆਸ ਨੂੰ ਨਹੀਂ ਛੱਡਣਾ, ਆਪਣੇ ਨੇਮ ਨੂੰ ਨਹੀਂ ਛੱਡਣਾ। ਕਿਉਂ ਨਹੀਂ ਛੱਡਣਾ? ਕਿਉਂਕਿ ਮੇਰਾ ਤੇਰੇ ਨਾਲ ਪ੍ਰੇਮ ਤੇ ਪਿਆਰ ਇਸ ਤਰ੍ਹਾਂ ਹੈ ਜਿਵੇਂ ਪ੍ਰਾਣੀ ਦਾ ਜਲ ਨਾਲ, ਪਾਣੀ ਨਾਲ ਹੁੰਦਾ ਹੈ। ਪਾਣੀ ਤੋਂ ਬਗੈਰ ਮਨੁੱਖ ਇੱਕ ਦਿਨ ਵੀ ਨਹੀਂ ਕਰ ਸਕਦਾ। ਕਹਿੰਦੇ ਮੈਂ ਇੱਕ ਦਿਨ ਵੀ ਤੇਰੇ ਤੋਂ ਦੂਰ ਨਹੀਂ ਰਹਿ ਸਕਦਾ। ਅਭਿਆਸ ਹੈ, ਨੇਮ ਦੇ ਪੱਕੇ।